ਤੁਮਰੀ ਗਤ ਤੁਮ ਹੀ ਜਾਣੀ, ਨਾਨਕ ਦਾਸ ਸਦਾ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਆਨੰਦ ਆਵੇ ਧਾਇ। ਸਭ ਥਾਈਂ ਸਾਈਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈਂ।
ਮਿਸ਼ਰੀ ਜੀ, ਖੰਡ ਮਿਸ਼ਰੀ। ਖੰਡ ਮਿਸ਼ਰੀ 230 ਲਿਆਏਂਗੇ। ਵੱਡੇ ਭਾਈ ਨੇ ਟੰਗ ਲਿਆ। ਵੱਡੇ ਭਾਈ ਨੇ ਤੋੜ ਤੇ। ਉੜ ਉੜ ਪੈਣ ਟਾਹਲੀ ਨੂੰ। ਟਾਹਲੀ ਲੱਗਾਂਗੇ। ਕਰੋ ਗੁਰਾਂ ਦੀ ਸੇਵਾ। ਸੇਵਾ ਨਹੀਂ ਮੁੱਕ। ਲਿਆਓ ਪੈਸੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ, ਦੇਸ਼ ਵਿਦੇਸ਼ ਦੀ ਸੰਗਤ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਪਿੰਡ ਬਾਘਾ, ਗੁਰ ਆਸਰਾ ਸੇਵਾ ਘਰ ਦੇ ਸਮੂਹ ਮੈਂਬਰ ਅੱਜ ਲੋਹੜੀ ਮਨਾ ਰਹੇ ਆ। ਤੇ ਮੇਰੇ ਕੋਲ ਅੱਜ ਸਾਡੇ ਬਾਘਿਆਂ ਨਗਰ ਦੇ ਜਿਹੜੇ ਨੌਜਵਾਨ, ਜਿਹੜੇ ਪਿੰਡਾਂ ਦੇ ਵਿੱਚ ਬਹੁਤ ਘੱਟ ਨੌਜਵਾਨ ਮਿਲਦੇ ਆ, ਸਾਰੇ ਕੋਈ ਦੇਸ਼ ਵਿਦੇਸ਼ਾਂ ਨੂੰ ਚਲ ਗਏ ਆ, ਤੇ ਕੁਝ ਨੌਜਵਾਨ ਜਿਹੜੇ ਆ ਵਧੀਆ ਲੱਗਦਾ, ਜਿਵੇਂ ਆ ਨੌਜਵਾਨ ਇਕੱਤਰ ਹੋ ਕੇ ਸਾਡੇ ਗੁਰ ਆਸਰਾ ਸੇਵਾ ਘਰ ਸਾਡੇ ਪਰਿਵਾਰ ਵਿੱਚ, ਪੁੱਤ ਚੁੱਪ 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 ਨਾ ਪੁੱਤ, ਸਾਡੇ ਗੁਰ ਆਸਰਾ ਸੇਵਾ ਘਰ ਦੇ ਵਿੱਚ ਪਹੁੰਚੇ ਆ ਲੋਹੜੀ ਮੰਗਣ। ਜਦੋਂ ਕਹਿੰਦੇ ਨੇ ਆਪਾਂ ਵੀ ਛੋਟੇ ਛੋਟੇ ਜਿਵੇਂ ਹੁੰਦੇ ਸੀ, ਸਾਰੇ ਲੋਹੜੀ ਮੰਗਦੇ ਹੁੰਦੇ ਸੀ, ਤੇ ਅੱਜ ਇਹ ਨੌਜਵਾਨ ਪਹੁੰਚੇ ਆ। ਬੜਾ ਤਹਿ ਦਿਲ ਤੋਂ ਧੰਨਵਾਦ ਇਹਨਾਂ ਵੀਰਾਂ ਦਾ, ਨੌਜਵਾਨਾਂ ਦਾ, ਜਿਹੜੇ ਸਾਡੇ ਸਮੂਹ ਪਰਿਵਾਰ ਆ, ਛੋਟੇ ਛੋਟੇ ਬੱਚੇ ਇੱਧਰ, ਤੇ ਬਾਕੀ ਸਾਰਾ ਸਾਡਾ ਪਰਿਵਾਰ ਮੂੰਗਫਲੀ ਖਾ ਰਹੇ ਆ। ਇਹ ਟਿੱਕੀਆਂ ਨਾਲ ਸਟਾਲ ਲਾਏ ਹੋਏ ਆ, ਨਾਲ ਮਨਚੂਰੀਅਨ, ਡੋਸਾ ਤੇ ਨਾਲ ਪਾਓ ਭਾਜੀ। ਤੇ ਇਹਨਾਂ ਦੇ ਸਟਾਲ ਜਿਹੜਾ ਦੇਸੀ ਘੇ 'ਚ ਟਿੱਕੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ। ਤੇ ਅੱਜ ਸਾਡੇ ਪਰਿਵਾਰ ਦੇ ਲਈ ਜਿਹੜੀਆਂ, ਕਿਉਂਕਿ ਇਹ ਇਹਨਾਂ ਵਿਚਾਰਿਆਂ ਨੇ ਲੋਹੜੀ ਪਤਾ ਨਹੀਂ ਕਿਹੜਾ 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 ਸਮਾਂ ਹੋ ਚੁੱਕਾ ਇਹਨਾਂ ਨੇ ਲੋਹੜੀ ਮਨਾਇਆਂ ਨੂੰ, ਕਿਸੇ ਨੇ ਕਦੀ ਦੇਖੀ ਨਹੀਂ। ਕੋਈ ਕਿਤਿਓਂ ਲਿਆਂਦੇ ਆ, ਤੁਹਾਨੂੰ ਦੇਖੇ ਕੋਈ ਕਮਰਿਆਂ ਚੋਂ ਕੱਢ ਕੱਢ ਜਿਹੜੇ ਡਿਪਰੈਸ਼ਨ ਦੇ ਸ਼ਿਕਾਰ, ਕੋਈ ਰੋਡਾਂ ਤੇ ਪਏ ਲਾਵਾਰਸ ਹਾਲਤ ਵਿੱਚ, ਕਈਆਂ ਨੇ ਬੰਧੂਆ ਮਜ਼ਦੂਰ ਬਣਾ ਕੇ ਰੱਖੇ ਹੋਏ। ਤੇ ਇਹਨਾਂ ਤਿਉਹਾਰਾਂ ਤੋਂ ਇਹ ਵਾਂਝੇ ਸੀ ਕਈਆਂ ਸਾਲਾਂ ਤੋਂ। ਇਸ ਕਰਕੇ ਜਿਹੜਾ ਇਹ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀਦੀ ਆ, ਹਰੇਕ ਤਿਉਹਾਰ ਜਿਹੜਾ ਗੁਰ ਆਸਰਾ ਸੇਵਾ ਘਰ ਦੇ ਵਿੱਚ ਬੜਾ ਸ਼ਰਧਾ ਪੂਰਵਕ ਜਿਹੜਾ ਮਨਾਇਆ ਜਾਂਦਾ। ਮੇਰੇ ਨਾਲ ਮੇਰਾ ਵੱਡਾ ਭਰਾ ਦਵਿੰਦਰ ਸਿੰਘ ਮੂਣਕ, ਪੁਰਸ਼ੋਤਮ ਭਾਜੀ, ਤੇ ਦਵਿੰਦਰ ਭਾਜੀ ਵੀ ਆਏ ਹੋਏ ਆ, ਸਾਡੇ ਪਰਿਵਾਰ ਦਾ ਇੱਕ ਮੈਂਬਰ ਹੀ ਆ, ਮੇਰਾ ਵੱਡਾ ਭਰਾ। ਸਾਡਾ ਇੱਕ ਪਰਿਵਾਰ ਵਾਂਗੂ ਹੋ ਕੇ ਅਸੀਂ ਹਰੇਕ ਦੁੱਖ ਸੁੱਖ ਦੇ ਵਿੱਚ ਸਾਂਝੀ ਆ, ਹਰੇਕ ਤਿਉਹਾਰ ਇਕੱਠੇ ਹੋ ਕੇ, ਇਕੱਤਰ ਹੋ ਕੇ ਮਨਾਈਦੇ ਆ। ਤੇ ਭਾਜੀ ਦਾ ਆਪਣਾ ਪਰਿਵਾਰ ਆ ਤੇ ਅੱਜ ਆਪਣੇ ਪਰਿਵਾਰ 'ਚ ਅੱਜ ਲੋਹੜੀ ਮਨਾਉਣ ਆਇਆ ਭਾਜੀ ਦਵਿੰਦਰ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿਉਂਕਿ ਇਹ ਸਾਡੇ ਵੀਰ ਜਿਹੜਾ ਵੀਰ ਮਨਜੋਤ ਸਿੰਘ ਤਲਵੰਡੀ ਨੇ, ਵਾਹਿਗੁਰੂ ਦੀ ਕਿਰਪਾ ਇਹਨਾਂ ਦੇ ਆ ਤੇ ਇਹਨਾਂ ਨੇ ਲਵਾਰਸ ਵੀਰ ਸਾਰੇ, ਹੁਣ ਤਾਂ ਲਵਾਰਸ ਨਹੀਂ ਕਿਹਾ ਜਾ ਸਕਦਾ, ਹੁਣ ਤਾਂ ਵਾਰਸ ਮੇਰਾ ਵੀਰ ਮਨਜੋਤ ਸਿੰਘ ਤਲਵੰਡੀ। ਵਾਹਿਗੁਰੂ ਇੱਥੇ ਮਿਹਰ ਕਰੇ, ਇਦਾਂ ਹੀ ਸੇਵਾ ਕਰਦਾ ਰਵੇ। ਅੱਜ ਕੱਲ੍ਹ ਵੀ ਇੱਕ ਵੀਰ ਲੈ ਕੇ ਆਏ ਸੀ, ਉਹ ਸਾਹਮਣੇ ਆ ਦੇਖੋ, ਅੱਜ ਪਛਾਣ ਨਹੀਂ ਹੋਣ ਡਿਆ, ਮੈਂ ਦੇਖ ਕੇ ਬੜਾ ਹੈਰਾਨ ਆ। ਅੱਜ ਉਹਨੂੰ ਲੈ ਕੇ ਗਏ ਸੀ, ਉਹਦਾ ਆਪਰੇਟ ਕਰਾਉਣਾ ਸੀ ਤੇ ਡਾਕਟਰ ਸਾਹਿਬ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਉਹਨਾਂ ਡਾਕਟਰਾਂ ਸਾਹਿਬ ਦੇ ਬਹੁਤ ਧੰਨਵਾਦੀ ਹਾਂ। 10 ਕੁ ਦਿਨ ਬਾਅਦ ਇਹਨਾਂ ਦਾ ਖੂਨ ਪੂਰਾ ਕਰਕੇ ਇਹਨਾਂ ਦੇ ਆਪਰੇਸ਼ਨ ਕਰਵਾ ਦੇਣੇ ਜੀ। ਤੇ ਬਾਕੀ ਜਿੰਨੇ ਵੀ ਸਾਡੇ ਇੱਥੇ ਤੁਸੀਂ ਦੇਖੋ ਕਿੰਨੇ ਖੁਸ਼ ਹੈ ਸਾਰੇ ਭਰਾ ਵਿਚਾਰੇ, ਪਤਾ ਨਹੀਂ ਕਦੋਂ ਦੀ ਇਹਨਾਂ ਨੇ ਲੋਹੜੀ ਦੇਖੀ ਹੋਣੀ ਆ। ਤੇ ਫਿਰ ਦੁਬਾਰਾ ਹੱਥ ਜੋੜ ਕੇ ਮੈਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਦੇਸ਼ ਵਿਦੇਸ਼ਾਂ ਵਿੱਚ ਸਾਰਿਆਂ ਨੂੰ ਲੋਹੜੀ ਦੀਆਂ ਅਤੇ ਮਾਘੀ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦਾ ਤੇ ਮਾਲਕ ਦੇ ਚਰਨਾਂ 'ਚ ਝੋਲੀ ਅੱਡਦਾ, ਮੇਰਾ ਵੀਰ ਮਨਜੋਤ ਸਿੰਘ ਹਮੇਸ਼ਾ ਚੜ੍ਹਦੀ ਕਲਾ ਰੱਖੇ ਤੇ ਪ੍ਰਮਾਤਮਾ ਜੀ ਤੇ ਇਹਦੀ ਲੰਮੀ ਉਮਰ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੋਈ ਲੋਹੜੀ ਦਾ ਸੁਣਾਓ ਤਾਂ ਸਹੀ ਯਾਰ, ਕੁਝ ਸੁਣਾਓ ਤਾਂ ਨਾ ਹੁਣ, ਸੁਣਾਓ, ਚਲੋ ਕਰੋ ਸ਼ੁਰੂ, ਕਰੋ ਸ਼ੁਰੂ ਮੇਰਾ ਵੀਰ। ਹੈਂ?
ਮੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਲੈ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਸਾਡਾ ਜੀਵੇ ਕਾਕਾ, ਕਾਕਾ ਚੂਰੀ ਕੁੱਟੇ, ਲੰਬਰਦਾਰਾ ਲੁੱਟੇ, ਗਿਣ ਗਿਣ ਬੋਲੇ ਪਾਏ, ਇੱਕ ਬੋਲਾ ਰਹਿ ਗਿਆ, ਬਾਈ ਫੜ ਕੇ ਲੈ ਗਿਆ।
ਚਲੋ, ਬਹੁਤ ਵਧੀਆ, ਬਹੁਤ ਵਧੀਆ। ਚਲੋ, ਇਹ ਤਿਉਹਾਰ ਆ ਜੀ, ਸਾਡੇ ਪੰਜਾਬ ਦੀ ਇੱਕ ਇਹ ਖੂਬਸੂਰਤ ਤਸਵੀਰ ਆ ਜਿਹੜੀ ਇਹ, ਤੇ ਬਹੁਤ ਵਧੀਆ ਯਾਰ। ਨਹੀਂ ਤਾਂ ਨੌਜਵਾਨ ਪਿੰਡਾਂ ਦੇ ਵਿੱਚ ਬਾਹਰ ਨੂੰ ਦੌੜ ਲੱਗੀ ਹੋਈ ਆ, ਮਿਲਦੇ ਹੀ ਨਹੀਂ ਦਵਿੰਦਰ ਭਾਜੀ। ਪਿੰਡਾਂ ਦੇ ਵਿੱਚ ਕਿੱਥੇ ਨੌਜਵਾਨ, ਕੈਨੇਡਾ ਅਮਰੀਕਾ ਦੇ ਵਿੱਚ ਜਾ ਚੁੱਕੇ ਆ ਬਹੁਤ ਬਹੁਤਾਤ ਨੌਜਵਾਨ ਜਿਹੜੇ ਬਹੁਤ ਘੱਟ ਮਿਲਦੇ। ਬੜਾ ਵਧੀਆ ਇੱਕ ਖੂਬਸੂਰਤ ਤਸਵੀਰ ਆ ਸਾਡੇ ਬਾਘਾ ਪਿੰਡ ਦੇ ਵਿੱਚ ਨੌਜਵਾਨ ਜਿਹੜੇ ਗੁਰ ਆਸਰਾ ਸੇਵਾ ਘਰ ਦੇ ਵਿੱਚ ਪਹੁੰਚੇ ਆ। ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਬਾਕੀ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਛਕ ਰਹੇ ਆ ਟਿੱਕੀਆਂ ਤੇ ਧੂਣੀ ਸੇਕ ਰਹੇ ਆ ਕੁਝ। ਸਾਡਾ ਇਧਰੋਂ ਸਾਡਾ ਪਹਾੜੀਆ ਵੀਰ, ਇਹਨੂੰ ਪਹਾੜੀਆ ਕਹਿੰਦੇ ਅਸੀਂ ਪਿਆਰ ਨਾਲ। ਕਿਵੇਂ ਆ? ਠੀਕ ਆ?
ਵਧੀਆ, ਵਧੀਆ।
ਪਹਾੜ ਚੋਂ ਆਇਆ ਹੈ ਸਾਡਾ ਸ਼ੇਰ। ਸਰਪੰਚ ਸਾਹਿਬ, ਕਿੱਦਾਂ? ਠੀਕ ਆ? ਟਿੱਕੀ ਟੁੱਕੀ ਖਾਧੀ?
ਵਾਹ, ਵਧੀਆ। ਨਹੀਂ, ਖਾਂਦੇ ਆ।
ਖਾਂਦੇ ਆ।
ਸਭ ਕੋ ਆਪਣਾ ਹੀ ਆ।
ਹੈਂ, ਆਪਣਾ ਹੀ ਆ, ਬਿਲਕੁਲ ਬਿਲਕੁਲ। ਸਰਪੰਚ ਸਾਹਿਬ, ਧਿਆਨ ਰੱਖੋ ਨਾ ਸਾਰਾ ਕੁਝ ਫਿਰ। ਹੈਂ?
ਧਿਆਨ ਹੀ ਧਿਆਨ ਹੁੰਦਾ ਸਾਰਾ ਕੁਝ ਆਪਣਾ।
ਉਹ ਬੱਚੀਆਂ ਆਈਆਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਹ ਸਾਡੀਆਂ ਧੀਆਂ ਆਈਆਂ। ਆਜੋ, ਆਜੋ ਮੇਰਾ ਪੁੱਤ।
ਹਾਂ, ਆ ਜਾਓ। ਛਕੋ ਪਹਿਲਾਂ ਟਿੱਕੀ ਛਕੋ, ਛਕੋ। ਆ ਜਾਓ ਮੇਰਾ ਪੁੱਤ, ਟਿੱਕੀਆਂ ਲਿਆਓ ਪਹਿਲੇ। ਚੱਲ ਤੂੰ ਹੋ ਗਿਆ ਸਾਰੇ ਬੰਦੇ ਹੋ ਗਏ? ਨਹੀਂ ਹੋਏ, ਸਾਰੇ ਹੋ ਗਏ।
ਹੋ ਗਏ ਆ।
ਪੁੱਛ ਕੁਲਦੀਪ, ਆ ਕੁਲਦੀਪਾ, ਕੁਲਦੀਪਾ ਤੂੰ ਖਾਧਾ ਕੁਝ? ਆਹ ਤੇ ਕੁਲਦੀਪਾ ਰਹਿੰਦਾ ਸੀ।
ਕੁਲਦੀਪ ਰਹਿੰਦਾ ਸੀ ਨਾ, ਕੁਲਦੀਪ ਤਾਂ ਬਾਬਾ ਨਾ ਰਹਿੰਦਾ ਬਾਕੀ ਹੋ ਗਿਆ ਪੂਰੇ।
ਲਾਲੀ ਬਾਬਾ ਹੋ ਗਿਆ ਸਾਰੇ ਬੰਦੇ ਕਿੰਨੇ ਕੁ ਰਹਿ ਗਏ?
ਇੱਕ ਬੇਨਤੀ ਕਰਨੀ ਤੁਹਾਡੇ ਗਾੜੀ।
ਹਾਂ।
ਉਹ ਬਾਬੇ ਕਹਿੰਦਾ ਮੇਰਾ ਹੈਗਾ 35-36 ਹਜ਼ਾਰ ਰੁਪਈਆ, ਮੈਂ ਲੰਗਰ ਆਪਣਾ ਲਾਉਣਾ ਚਾਹੁੰਦਾ ਵਾਂ ਤੇ ਪ੍ਰਧਾਨ ਸਾਹਿਬ ਨੂੰ।
ਕਿਹੜਾ ਬਾਬਾ ਕਹਿੰਦਾ?
ਉਹ ਢੇਲੂ ਰਾਮ।
ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ। ਅੱਛਾ ਚਲੋ ਛਕੋ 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 ਬੈਠੋ। ਚਾਮਾ ਜੀ ਕਿਵੇਂ ਆ? ਛਕਿਆ ਕੁਛ?
ਬੰਦ ਕੀਤਾ ਕਹਿੰਦਾ ਮੇਰਾ ਬੰਦ ਕੀਤਾ।
ਕਾਹਤੋਂ?
ਡਾਕਟਰ ਤਲੀ ਚੀਜ਼ ਬੰਦ ਕੀਤੀ ਆ।
ਸਭ ਕੁਝ ਕੀ ਬੰਦ ਕੀਤਾ? ਸੇਬ ਭਾਜੀ ਨਹੀਂ ਬੰਦ ਕੀਤੀ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ ਸੇਬ।
ਤੇ ਅੱਜ ਹਸਪਤਾਲ ਦਿਖਾਲ ਕੇ ਇਹਨਾਂ ਨੂੰ ਇਹਨਾਂ ਦਾ ਇਲਾਜ ਚਾਲੂ ਕਰਤਾ ਮੇਰੇ ਵੀਰ ਮਨਜੋਤ ਸਿੰਘ ਤਲਵੰਡੀ ਨੇ। ਅੱਜ ਦੇਖੋ ਕਿੰਨਾ ਸੋਹਣਾ ਵੀਰ ਲੱਗਦਾ। ਵੀਰ ਜੀ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ? ਅੱਛਾ ਛਕੋ ਤੁਸੀਂ ਦਰਦ ਤਾਂ ਨਹੀਂ ਹੁੰਦੀ ਹੁਣ? ਅੱਜ ਦਵਾਈ ਲੈਂਦੀ, ਖੁਸ਼ ਹੋ? ਵਾਹਿਗੁਰੂ ਕਿਰਪਾ ਕਰੇ ਸਾਡੇ ਵੀਰ ਮਨਜੋਤ ਤੇ ਤੇ ਸਾਰੀ ਟੀਮ ਦੇ Baba Deep Singh Sewa Dal Garhdiwala ਤੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੈ। ਤੁਸੀਂ ਦੇਖੋ ਕੱਲ ਕਿੱਦਾਂ ਗੋਹੇ ਨਾਲ ਲਿਬੜਿਓ ਸੀ ਹੱਥ ਇਹਨਾਂ ਦੇ ਆਪੂ। ਅੱਜ ਇਹਨਾਂ ਨੂੰ ਸਿਵਲ ਹਸਪੀਟਲ ਦਸੂਹੇ ਵੀ ਲੈ ਕੇ ਗਏ, ਉੱਥੇ ਇਹਨਾਂ ਦਾ ਇਲਾਜ ਸਟਾਰਟ ਕੀਤਾ ਅਤੇ ਹੁਣ ਬਿਲਕੁਲ ਖੁਸ਼ ਆ। ਵਾਹਿਗੁਰੂ Baba Deep Singh Sewa Dal ਗੜ੍ਹਦੀ ਵਾਲੇ ਸਾਰੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਸਾਰੇ ਮੈਂਬਰਾਂ ਨੂੰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਗਿਰਦਾਵਰ ਆ ਜੀ। ਗਿਰਦਾਵਰ ਕਿਵੇਂ ਆ?
ਠੀਕ ਆ ਜੀ, ਹਾਂਜੀ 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 ਹਾਂਜੀ, ਠੀਕ ਹੈ।
ਠੀਕ ਆ? ਖਾ ਲਈ ਕੁਛ? ਪਹਿਲਾਂ ਖਾਧਾ ਕੁਛ? ਠੀਕ ਆ? ਮੁਬਾਰਕਾਂ ਦੇ ਦੇ ਲੋਹੜੀ ਦੀਆਂ।
ਲੋਹੜੀ ਦੀਆਂ ਵਧਾਈਆਂ ਬਹੁਤ ਸਾਰੀਆਂ ਸਾਰਿਆਂ ਨੂੰ, ਪੰਜਾਬ ਵਾਸੀਆਂ ਦੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਹੈਂ? ਵਾਹਿਗੁਰੂ ਵਾਹਿਗੁਰੂ। ਪਹਿਲਾਂ ਦੇ ਹਾਲਾਤ ਦੇਖਿਓ ਗਿਰਦਾਵਰ ਦਾ। ਹੁਸ਼ਿਆਰਪੁਰ ਦੇ ਵਿੱਚੋਂ ਗਿਰਦਾਵਰ ਨੂੰ ਲਿਆਂਦਾ ਸੀ ਤੇ ਹਾਂ, ਨਹੀਂ ਨਹੀਂ ਜਾਣੇ। ਤੇ ਗਿਰਦਾਵਰ ਪਹਿਲਾਂ ਹਾਲਾਤ ਬੜੇ, ਆਹ ਦੇਖ ਇੱਧਰ ਸਾਡਾ ਝਾਵਾਂ ਵਾਲਾ ਸ਼ੇਰ ਆ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੀ ਛਕਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬੇਨਤੀ ਕੀਤੀ ਆ ਕਿ ਝੂਠ ਨਹੀਂ ਬੋਲਣਾ ਕੋਈ ਵੀ। ਅਸੀਂ ਬਲੱਡ ਦਾ ਪੀ ਸਕਾਂ, ਮੁੜ ਕੇ ਨਹੀਂ ਕੁਛ ਸਕਣਾ। ਜਿੰਨੀ ਸੇਵਾ ਕਰਾ ਸਕਦੇ ਕਰਾ ਸਕਦਾ।
ਝੂਠ ਮਤਲਬ ਦੇ ਦੇ, ਮਾਘੀ ਦੀਆਂ ਮੁਬਾਰਕਾਂ ਦੇ ਦੇ ਤੇ ਲੋਹੜੀ ਦੀਆਂ ਸਾਰੀ ਸੰਗਤ ਨੂੰ ਦੇ ਦੇ।
ਹਾਂ, ਮਾਘੀ ਦੀਆਂ ਮੁਬਾਰਕਾਂ, ਸਾਰੀ ਸੰਗਤ ਨੂੰ ਬੇਨਤੀ, ਮਾਘੀ ਦੀਆਂ ਮੁਬਾਰਕਾਂ ਦੁਆਲੇ ਲੋਹੜੀ ਦੀਆਂ।
ਜਰਾਵਰ ਕੀ ਛਕਦਾ ਮੇਰਾ ਪੁੱਤ? ਉਹ ਬੱਲੇ ਬੱਲੇ ਮੇਰੇ ਪੁੱਤ।
ਬੋਲੇ ਸੋ।
ਇਹ ਜਰਾਵਰ ਸਾਡਾ ਸ਼ੇਰ, ਇਹਦਾ ਜਨਮ ਦਿਨ ਆ ਰਿਹਾ 19 ਜਨਵਰੀ ਨੂੰ ਇਹਦਾ ਜਨਮ ਦਿਨ ਆ ਰਿਹਾ। ਤੇ ਜਦੋਂ ਸੰਗਤ ਜੀ ਉਹ ਦਿਨ ਜਦੋਂ ਪਹਿਲੀ ਵਾਰ ਮੈਂ ਜਰਾਵਰ ਨੂੰ ਦੇਖਿਆ ਸੀ ਤੇ ਬੜਿਆ ਉਦੋਂ ਸਾਰੀ ਰਾਤ ਮੈਨੂੰ ਉਦੋਂ ਯਾਦ ਆ ਵੀ ਸੰਸਥਾ ਸਾਡੀ 2015 ਚ ਸਟਾਰਟ ਹੋ ਗਈ ਸੀ ਤੇ ਮੈਂ ਜਦੋਂ ਲੈਣ ਗਿਆ 2018 ਦੇ ਵਿੱਚ ਮੈਂ ਇਹਨੂੰ ਜਰਾਵਰ ਨੂੰ ਦੇਖਿਆ ਸੀ। ਭੈਣ ਇਦਾਂ ਫੜ ਕੇ ਤੇ ਤੁਰੀ ਜਾਂਦੀ ਤੇ ਮੈਂ ਪੁੱਛਿਆ ਆਲੇ ਦੁਆਲੇ ਨੂੰ ਕੌਣ ਆ ਭੈਣ ਇਹ, ਤੇ ਉਦੋਂ ਪਤਾ ਲੱਗਾ ਸੀ ਵੀ ਭੈਣ ਇਹਦਾ ਜਿਹੜਾ ਇਹਦਾ ਡੈਡੀ ਸੀ ਜਰਾਵਰ, ਉਹਨੇ ਭੈਣ ਨੂੰ ਘਰੋਂ ਕੱਢ ਦਿੱਤਾ ਸੀ ਵੀ ਇਹ ਜਿਹੜਾ ਮੇਰਾ ਨਹੀਂ ਬੱਚਾ ਹੈਗਾ। ਤੇ ਭੈਣ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ, ਪੇਕਿਆਂ ਨੇ ਵੀ ਕੱਢ ਦਿੱਤਾ ਘਰੋਂ। ਤੇ ਮੈਂ ਉਸ ਦਿਨ ਜਦੋਂ ਭੈਣ ਨੂੰ ਪਹਿਲੀ ਵਾਰ ਦੇਖਿਆ, ਨੰਗੇ ਪੈਰੀਂ ਭੈਣ ਤੁਰੀ ਜਾਂਦੀ, ਠੰਡਾਂ ਦੇ ਦਿਨ, ਧੁੰਦ ਪਈ, ਉਸ ਦਿਨ ਭੈਣ ਨੇ ਗਲ ਨਾਲ ਲਾਇਆ ਤੇ ਮੈਂ ਉਸ ਦਿਨ ਕਿਹਾ ਸੀ, ਹੇ ਪ੍ਰਮਾਤਮਾ ਮੈਨੂੰ ਸੇਵਾ ਕਰਨ ਦਾ ਬਲ ਬਖਸ਼ੀ, ਮੈਨੂੰ ਮੌਕਾ ਦੇ ਇਸ ਜਰਾਵਰ ਨੂੰ, ਮੈਨੂੰ ਬੱਚੇ ਨੂੰ ਸੇਵਾ ਕਰਨ ਦਾ। ਤੇ ਉਸ ਦਿਨ ਉਹ ਪ੍ਰਮਾਤਮਾ ਨੇ ਮੇਰੇ ਝੋਲੀ ਦੇ ਵਿੱਚ ਸੇਵਾ ਪਾਈ, ਉਸ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੇ ਇਹ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਹੁਣ ਬਿਲਕੁਲ ਠੀਕ ਆ, ਸੈਂਟ ਸੋਲਜਰ ਸਕੂਲੇ ਜਾਂਦਾ। ਆਓ ਤੁਹਾਨੂੰ ਹੋਰ ਵੀ ਪਰਿਵਾਰ ਦੇ ਮੈਂਬਰਾਂ ਨਾਲ ਮਿਲਾਉਂਦੇ ਆ, ਆ ਜਾਓ। ਇਹ ਸਾਡੇ ਕੀਪਾ ਜੀ ਤੇ ਸੈਨਪੁਰ ਪਿੰਡ ਤੋਂ ਬਹੁਤ ਮਾੜੀ ਹਾਲਤ 'ਚ ਦੋ ਭਰਾ ਲਿਆਂਦੇ। ਇੱਧਰ ਸਾਡੇ ਲਾਲੀ ਬਾਬਾ, ਅਮਨ, ਅਮਨ ਕਿਵੇਂ ਆ, ਛਕਿਆ? ਇੱਧਰ ਅਨਮੋਲ ਬੈਠਾ, ਮੁੰਨਾ ਸਰਪੰਚ ਸਾਹਿਬ ਸੇਵਾ ਕਰ ਰਹੇ ਆ, ਸਰਪੰਚ ਸਾਹਿਬ ਸੇਵਾ ਕਰ ਰਹੇ, ਪਲੇਟਾਂ ਖਾਲੀ ਚੱਕ ਰਹੇ ਆ। ਤੇ ਮੁੰਨਾ ਸਾਡਾ ਛਕ ਰਿਹਾ ਸੈਲਫੀ। ਆਓ ਤੁਹਾਨੂੰ ਮਿਲਾਉਣਾ। ਇੱਧਰ ਸਾਡੇ ਡਾਕਟਰ ਸਾਹਿਬ ਸੋਨੂ ਭਾਜੀ ਆਏ ਆ ਲੇਟ ਤੇ ਟਿੱਕੀ ਦਾ ਆਨੰਦ ਮਾਣ ਰਹੇ ਆ, ਟਿੱਕੀ ਦਾ ਆਨੰਦ ਮਾਣ ਰਹੇ ਆ, ਬਹੁਤ ਵਧੀਆ। ਮੁਬਾਰਕਾਂ। ਉਹ ਬੱਲੇ ਬੱਲੇ ਆ ਮੇਰਾ ਸਿੰਘ, ਇਹ ਸਿੰਘ ਨਾ ਬੋਲਦਾ ਤੇ ਨਾ ਸੁਣਦਾ ਤੇ ਠੀਕ ਆ, ਆ ਬੱਲੇ ਆ ਵਾਹਿਗੁਰੂ, ਨਾ ਸੁਣਦਾ ਨਾ ਬੋਲਦਾ ਪਰ ਸੇਵਾ ਵਾਹਿਗੁਰੂ। ਕਿਆ ਬਾਤ ਆ ਵਾਹਿਗੁਰੂ ਉਸ ਪਰਮਾਤਮਾ ਦੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਬਹੁਤ ਪਸੰਦ ਕਰਦਾ। ਇੱਕ ਟੀ-ਸ਼ਰਟ ਦੇ ਉੱਪਰ ਫੋਟੋ ਵਗੀ ਹੋਆ, ਲਾਉਂਦਾ ਹੀ ਨਹੀਂ, ਮਤਲਬ ਏਡੀ ਮਹਾਰਾਜ ਦੀ ਕਿਰਪਾ। ਤੇ ਇਦਾਂ ਹੀ ਮਿਲਿਆ ਸੀ ਸਿੰਘ, ਇਹ ਬਹੁਤ ਮਾੜੀ ਹਾਲਤ ਚੋਂ ਮਿਲਿਆ ਸੀ। ਪਰਮਾਤਮਾ ਇਹ ਸਾਡਾ ਪਰਿਵਾਰ ਜਿਹੜਾ ਖੁਸ਼ੀਆਂ ਭਰਿਆ, ਇਦਾਂ ਹੀ ਖੁਸ਼ੀਆਂ ਮਾਣਦੇ ਰਹੀਏ ਸਾਡਾ ਪਰਿਵਾਰ ਜਿਹੜਾ।
ਦੇਖੋ ਸਾਰੇ ਮੇਰੇ ਪਰਿਵਾਰ ਵਾਲੀਆ ਸਾਹਿਬ ਬੈਠੇ ਆ, ਬੰਗਾਲੀ ਬਾਬਾ ਆ, ਸਾਡੇ ਠੱਲੂ ਰਾਮ ਜਿਹੜੇ ਪੁਜਾਰੀ ਆ, ਇਹ ਵੀ ਕੁਝ ਦਿਨ ਪਹਿਲਾਂ ਇੱਧਰ ਸਾਡਾ ਵਿਸ਼ਾਲ ਆਇਓ ਇੱਧਰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸੰਗਤ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ।
ਕਿੰਨਾ ਚਿਰ ਤੁਸੀਂ ਸੇਵਾ ਕੀਤੀ?
ਮੈਂ ਕਾਫੀ ਚਿਰ ਕੀਤੀ ਹੈ ਸੇਵਾ।
ਕਿਹੜਾ ਕਿਹੜਾ ਮੰਦਰ, ਕਿੱਥੇ ਸੀ ਮੰਦਰ?
ਉਹ ਹੈਗਾ ਖੁੰਗਵਾੜੀ ਹੈ ਜੀ ਮੰਦਰ।
ਫੰਗਵਾੜੀ।
ਹਾਂਜੀ।
ਜਿਸ ਦਿਨ ਆਏ ਸੀ ਤੁਸੀਂ ਕੀ ਹਾਲਾਤ ਸੀਗੇ ਤੁਹਾਡੇ?
ਮੈਂ ਉੱਦਣ ਚੱਲਿਆ, ਰਸਤੇ ਮੇਰੇ ਇਹੀ ਹੈ ਤੇ ਮੈਂ ਕੁਝ ਕਰਨਾ ਚਾਹੁੰਦਾ ਹੈ।
ਅੱਛਾ, ਕੀ ਕਰਨਾ ਚਾਹੁੰਦੇ? ਮੈਨੂੰ ਲਾਲੀ ਬਾਬਾ ਦੱਸਦਾ ਸੀ।
ਕੋਈ ਮਠਿਆਈ ਕੋਈ ਬਣਾ ਕੇ ਦਈਏ, ਕੋਈ ਕੁਝ ਪਕੌੜੇ ਬਣਾ ਕੇ ਦਈਏ, ਕੋਈ ਹੋਰ।
ਵਾਹਿਗੁਰੂ ਵਾਹਿਗੁਰੂ। ਅੱਛਾ, ਲੈ ਤੁਹਾਡਾ ਹੀ ਆ ਸਾਰਾ ਕੁਛ ਆ ਜਿਹੜਾ ਤੁਸੀਂ ਅੱਜ ਕਰਤਾ, ਤੁਸੀਂ ਕਰਤਾ ਹੈ, ਇਹ ਤੁਹਾਡਾ ਹੀ ਆ ਸਾਰਾ ਕੁਝ, ਇਹ ਤੁਹਾਡਾ ਹੀ ਲਾਲੀ
ਸਭ ਤੁਹਾਡਾ ਹੀ ਹੈ।
ਮੈਂ
ਬਾਬਾ, ਤੁਹਾਡਾ ਹੀ ਆ ਸਾਰਾ ਕੁਝ ਕਹਦੇ ਨਾ, ਇਹਨਾਂ ਦਾ ਹੀ ਆ।
ਹਾਂ, ਇੰਨਾ ਦਾ ਤੁਹਾਡਾ ਹੀ ਆ ਸਾਰਾ ਕੁਝ ਕਰਦੇ। ਇਹਨੇ ਕਹਿੰਦੇ ਮੇਰੇ ਉੱਥੇ ਪੈਨਸ਼ਨ ਦੇ ਪੈਸੇ ਆ ਤੇ ਕਰਕੇ ਤੇ ਮੈਂ ਲੰਗਰ ਜਾਂ ਸਮੋਸਾ ਟਿੱਕੀ ਜਾਂ ਹੋਰ ਸਮਾਨ ਲਾਉਣਾ ਚਾਹੁੰਦਾ ਕਰਕੇ ਕਰਕੇ।
ਕੀ ਕਹਿੰਦੇ? ਅੱਛਾ, ਬਸ ਸਾਰਾ ਕੁਝ ਇਹਨਾਂ ਦਾ ਹੀ ਆ ਯਾਰ, ਇਹਨਾਂ ਦਾ ਹੀ ਆ ਸਾਰਾ ਕੁਝ। ਬੰਗਾਲੀ ਬਾਬਾ ਕਿਵੇਂ ਆ, ਕਾਇਮ ਆ?
ਹਾਂ।
ਇਹ ਸਾਡਾ ਬੰਗਾਲੀ ਬਾਬਾ। ਇਹ ਜੇ ਗੱਲ ਕਹੀਏ ਵੀ ਨਾ, ਸਾਰੇ ਸਾਡੇ ਇੱਕ ਜਿੰਦਰਾ ਹੁੰਦਾ ਘਰ ਦਾ, ਤੇ ਸਾਡਾ ਜਿੰਦਰਾ ਇਹ ਆ। ਜਿੰਦਰਾ ਹੈਗਾ ਵੀ ਐਵੇਂ ਆ ਵੀ ਜੇ ਸਾਡੇ ਟੀਮ ਦੇ ਮੈਂਬਰ ਵੀ ਕਿਤੇ ਇਹਦੇ ਕੋਲ ਤੇਲ ਮੰਗ ਲੈਣ, ਪੈਟਰੋਲ ਮੰਗ ਲੈਣ, ਪੈਟਰੋਲ ਲੈ ਕੇ ਜਾਣਾ, ਉਹ ਵੀ ਨਾ ਕਰ ਦਿੰਦਾ। ਮੈਨੂੰ ਆਪ ਕਿਸੇ ਚੀਜ਼ ਨੂੰ ਮਨਾ ਕਰ ਦਿੰਦਾ। ਐਦਾਂ ਦਾ ਜਿੰਦਰਾ ਇਹ। ਮੈਂ ਕਿਹਾ ਚੀਜ਼ ਇੱਧਰ ਦੀ ਉੱਧਰ ਨਹੀਂ ਹੋ ਸਕਦੀ, ਵੀ ਜੇ ਕਹਿ ਦਈਏ ਨਾ ਵੀ ਕਿੱਥੇ ਚੀਜ਼ ਪਈ ਹੋਆ ਬੰਗਾਲੀ, ਇਹ ਚੀਜ਼ ਦੀ ਤੂੰ ਧਿਆਨ ਰੱਖਣਾ, ਮੈਂ ਕਿਹਾ ਮਜਾਲ ਆ ਉਹ ਚੀਜ਼ ਹਿਲ ਜੇ। ਇੰਨੀ ਏਡੀ ਮਹਾਰਾਜ ਦੀ ਕਿਰਪਾ, ਦਿਲੋਂ ਸੇਵਾ ਜਿਹੜਾ ਕਹੀਏ ਨਾ, ਦਿਲੋਂ ਸੇਵਾ, ਸੇਵਾ ਘਰ ਲਈ ਸਮਰਪਿਤ ਆ ਇਹ ਉਹ ਬੰਦਾ। ਇਹ ਬੰਗਾਲ ਦਾ ਰਹਿਣ ਵਾਲਾ, ਕਾਲੇ ਬੱਕਰੇ ਇੱਕ ਬੱਸ ਸਟੈਂਡ ਤੋਂ ਮਿਲਿਆ ਸੀ, ਲੱਤ ਦੇ ਵਿੱਚ ਕੀੜੇ ਪਏ ਹੋਏ ਸੀ, ਬਹੁਤ ਬੁਰੇ ਹਾਲ ਸੀ। ਇਹ ਮੌਤ ਦੇ ਕੂਆ ਜਿਹੜਾ ਖੂਹ ਹੁੰਦਾ ਉਹਦੇ ਵਿੱਚ ਮੋਟਰਸਾਈਕਲ ਚਲਾਉਂਦਾ ਸੀ ਤੇ ਹਾਦਸਾ ਹੋ ਗਿਆ, ਉਦੋਂ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਇਹਦੇ ਲੱਤ ਤੇ ਸੱਟ ਲੱਗ ਗਈ, ਨਾਲ ਦੇ ਛੱਡ ਕੇ ਚਲ ਗਏ। ਤੇ ਇਹ ਬੱਸ ਸਟੈਂਡ ਦੇ ਉੱਪਰ ਸਾਨੂੰ ਮਿਲਿਆ ਉੱਥੇ। ਵਾਹਿਗੁਰੂ, ਉਦਣ ਦਾ ਦਿਨ ਉਹ। ਕਈ ਵਾਰੀ ਕਈ ਹਾਦਸੇ ਸਾਡੀ ਜ਼ਿੰਦਗੀ 'ਚ ਇਹੋ ਜਿਹੇ, ਮੇਰੇ ਪਰਿਵਾਰ ਦੇ ਮੈਂਬਰ ਆ, ਮੈਨੂੰ ਹਜੇ ਤੱਕ ਵੀ ਮੇਰੀ ਅੱਖਾਂ ਮੂਹਰੇ ਘੁੰਮਦੇ ਉਹ ਮੈਂ ਭੁਲਾ ਨਹੀਂ ਸਕਦਾ। ਉਹ ਮੇਰੇ ਜਦੋਂ ਮੈਂ ਦੇਖਦਾ ਮੈਂ ਉਹਨੂੰ ਮੇਰੇ ਉਹ ਅੱਖਾਂ ਮੂਹਰੇ ਆ ਜਾਂਦੇ, ਉਹ ਦਿਨ, ਉਹ ਪਲ ਮੇਰੇ ਅੱਖਾਂ ਮੂਹਰੇ ਆ ਜਾਂਦਾ। ਕੀੜੇ ਪਏ ਸੀ ਲੱਤ ਦੇ ਵਿੱਚ, ਬੁਰੇ ਹਾਲ ਸੀ। ਇੱਕ ਵਾਰ ਤਾਂ ਮੈਂ ਗੁੱਸੇ ਹੋ ਕੇ ਠੀਕ ਹੋ ਗਿਆ ਬਿਲਕੁਲ, ਗੁੱਸੇ ਹੋ ਕੇ ਚਲ ਵੀ ਗਿਆ, ਪਰ ਫਿਰ ਮੁੜ ਕੇ ਆ ਗਿਆ। ਪਰ ਹੁਣ ਇੱਥੇ ਸਾਰੇ ਹੀ ਘਰ ਨੂੰ ਬੜੀ ਦਿਲੋਂ ਸੇਵਾ ਜੇ ਕਹੀਏ ਨਾ, ਇਹ ਬੰਦਾ ਕਰ ਰਿਹਾ। ਸਾਰਿਆਂ ਦੀ ਨਿਗਾਹ, ਡਿਊਟੀ, ਰਸੋਈ ਦੇ ਵਿੱਚ ਕਿਹੜੀ ਚੀਜ਼ ਖਤਮ ਆ, ਕਿਹੜੀ ਚੀਜ਼ ਨਹੀਂ, ਸਾਰਿਆਂ ਦੀ। ਚੱਲ ਕਿੱਦਾਂ ਆ ਜਾ ਮੇਰਾ ਪੁੱਤ, ਤੂੰ ਵੀ ਫਤਿਹ ਬੁਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਆ ਹੁਣ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੈ? ਜਾਣਾ ਘਰ ਨੂੰ ਵੀ ਕਿੱਦਾਂ?
ਘਰ ਨੂੰ ਤਾਂ ਜਾਣਾ ਜੀ।
ਘਰ ਦੇ ਤਾਂ ਆਏ ਨਹੀਂ, ਆਏ ਨਹੀਂ ਨਾ।
ਘਰ ਦੇ ਆਏ ਨਹੀਂ ਆਏ।
ਚੱਲ ਕੋਈ ਨਹੀਂ, ਅਸੀਂ ਜੋ ਹੈਗੇ ਠੀਕ ਆ। ਤੂੰ ਪਹਿਲਾਂ ਦੱਸ ਕਿੱਥੇ ਕੰਮ ਕਿੱਥੇ ਕਰਨਾ, ਪੜ੍ਹਿਆ ਕਿੰਨਾ?
BA ਕੀਤੀ ਹੈ ਜੀ।
ਉਹ ਵੈਰੀ ਗੁੱਡ, BA ਕੀਤੀ ਆ।
ਹਾਂਜੀ।
ਤੇ ਕਿੱਦਾਂ ਇਹ ਹਾਲਾਤ ਕਿੱਦਾਂ ਬਣੇ, ਕਿੱਦਾਂ ਆਇਆ, ਕਿੱਦਾਂ ਜਿੱਦਾਂ ਜਿਹੜੇ ਹਾਲਾਤਾਂ 'ਚ ਮੈਂ ਤੈਨੂੰ ਲੈ ਕੇ ਆਇਆ, ਕਿਵੇਂ ਹਾਲਾਤ ਬਣੇ?
ਇਹ ਜੀ ਮੈਂ ਦੁਕਾਨੋਂ ਨਿਕਲ ਗਿਆ ਸੀਗਾ ਜੀ। ਰਾਤ ਭਰ ਮੈਂ।
ਡੈਡੀ ਦੀ ਡੈਥ ਹੋ ਗਈ ਸੀ, ਦੱਸਦੇ ਤਾਂ ਤੇਰੇ ਪਿੱਛੇ ਇਦਾਂ ਵੀ ਫਾਦਰ ਦੀ ਡੈਥ ਹੋਣ ਤੋਂ ਬਾਅਦ ਹੀ ਇਦਾਂ ਹੋ ਗਿਆ।
ਹਾਂਜੀ। ਹਾਂਜੀ ਹਾਂ।
ਕਾਹ ਤੂੰ ਮਨ ਤੇ ਲੈ ਲਈ ਗੱਲ ਹੈ?
ਹਾਂਜੀ।
ਫਿਰ ਵੀ ਸਾਰਿਆਂ ਨੇ ਪੁੱਤ ਜਾਣਾ ਹੀ ਆ, ਹੁਣ ਜ਼ਿੰਦਗੀ ਦੇ ਅੱਗੇ ਵਧਣਾ ਆਪਾਂ, ਸਹੀ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ।
ਠੀਕ ਹੋ ਮੇਰਾ ਪੁੱਤ?
ਸਾਡੀ ਕਿਹੜੀ ਮਾਂ ਮੁੜ ਕੇ ਆਈ ਸੀ ਮੈਂ ਸਾਡੀ ਕਿਹੜੀ ਮਾਂ ਦੇਖਣ ਆਈ ਹੈ।
ਹੈਂ?
ਇਹ ਤੇ ਹੈ, ਉਹ ਤਾਂ ਨਹੀਂ ਕੋਈ ਨੇ।
ਚੱਲ ਕੋਈ ਨਹੀਂ ਪੁੱਤ, ਕਿਵੇਂ ਆ?
ਹਾਂ।
ਠੀਕ ਆ। ਇਹ ਸਾਡਾ ਯੋਧਾ ਤਰਨ ਤਾਰਨ ਤੋਂ ਗੜ੍ਹਦੀ ਵਾਲਾ ਬੜੀ ਮਾੜੀ ਹਾਲਤ 'ਚ ਮਿਲਿਆ ਸੀ, ਪਰ ਇਹਦਾ ਪਿਛੋਕੜ ਪਰਿਵਾਰ ਵੀ ਲੱਭ ਪਿਆ, ਉਹਨਾਂ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਬਾਕੀ ਪਰਮਾਤਮਾ ਸਾਡਾ ਇੱਕ ਪਰਿਵਾਰ ਆ, ਗੋਗੀ ਬੈਠਾ ਆ, ਇਧਰ ਦੇਵ ਬੈਠਾ ਆ ਜੌਲਾਂ ਤੋਂ, ਦੇਵ ਸਾਡਾ ਵੀਰ ਹੈ ਜੌਲਾਂ ਪਿੰਡ ਤੋਂ, ਬਹੁਤ ਸੰਗਲ ਨਾਲ ਬੰਨਿਆ ਸੀ ਜਦੋਂ ਉਹਨੂੰ ਲੈ ਕੇ ਆਏ ਸੀ, ਜੌਲਾਂ ਪਿੰਡ ਸੰਗਲ ਦੇ ਨਾਲ ਬੰਨਿਆ ਪਿਆ ਸੀ, ਸੰਗਲ ਇੱਕ ਲੱਤ ਨਾਲ ਲਾਇਆ ਹੋਇਆ ਸੀ। ਇਧਰ ਗੋਗੀ ਆ ਧੂਤਾਂ ਪਿੰਡ ਤੋਂ, ਤੇ ਇਹ ਵੀ ਧੂਤਾਂ ਪਿੰਡ ਤੋਂ ਲੈ ਕੇ ਆਏ ਸੀ, ਇਹ ਵੀ ਇੱਕ ਕਮਰੇ ਚੋਂ ਕੱਢ ਕੇ ਲਿਆਂਦੇ। ਇੱਧਰ ਸਾਡਾ ਭਿੰਦਾ ਸ਼ੇਰ, ਸਾਡਾ ਬੱਬਰ ਸ਼ੇਰ। ਭਿੰਦਿਆ ਕਿਵੇਂ ਆ? ਠੀਕ ਆ? ਗੋਗੜ ਪੈ ਗਈ, ਗੋਗੜ ਪੈ ਗਈ, ਗੋਗੜ ਖਾਦਾ ਕੀ ਆ? ਕੀ ਖਾਦਾ? ਖਾ ਲਿਆ? ਕਾਹਤੋਂ? ਸਾਡਾ ਸ਼ੇਰ ਭਿੰਦਾ ਭਾਰੀਆ ਸਾਹਿਬ। ਇਧਰ ਬਾਬਾ ਸਾਡਾ ਇਹ ਮਿਲੇ ਸੀ ਬਟਾਲਾ ਪਿੰਡ ਆ।
ਮੇਰਾ ਪਿੰਡ ਬਟਾਲਾ ਜੀ। ਹਾਂ, ਉੱਥੇ ਮੈਨੂੰ ਭਾਈ ਨੇ ਇੱਕ ਨੇ ਫੜਿਆ, ਮੈਂ ਕਿਹਾ ਪੁਲਿਸ ਵਾਲੇ ਆ, ਮੈਂ ਡਰ ਗਿਆ ਤੇ ਮੈਂ ਉਹਨਾਂ ਹਾਂ ਮੈਂ ਦਾਰੂ ਪੀਤਾ ਸੀ ਨਾ, ਦਾਰੂ ਪੀ ਕੇ ਫੇਰ ਆਇਆ ਉੱਥੇ ਪੜਿਓ ਪਪਾ ਦੇ ਰੋਡ ਤੋਂ।
ਹਾਂ ਹਾਂ ਹਾਂ, ਉਹਨਾਂ ਨੇ ਸਾਨੂੰ ਫੋਨ ਕਰਤਾ। ਹਾਂ, ਜਦੋਂ ਯਾਦ ਆ ਜਦੋਂ ਲੈ ਕੇ ਆਏ?
ਮੈਨੂੰ ਮੈਂ ਭੰਗ ਖਾਧੀ, ਪਤਾ ਨਹੀਂ ਲੱਗਦਾ ਮੈਨੂੰ, ਇਹ ਲੱਗਦਾ ਜ਼ਿਆਦਾ ਪੀਤਾ ਸੀ।
ਨਹੀਂ ਯਾਦ, ਪਤਾ ਨਹੀਂ ਲੱਗਦਾ। ਇਹ ਬਾਬਾ ਜੀ ਬਟਾਲੇ, ਬਟਾਲੇ ਕਿਹੜਾ ਪਿੰਡ ਆ ਬਾਬਾ ਜੀ?
ਪਿੰਡ ਹਸਨਪੁਰਾ ਮੇਰਾ, ਇਹ ਅੰਮ੍ਰਿਤਸਰ ਲਾਗੇ ਪਰੇ ਬਾਬੇ ਪਕਾਏ ਸਿੱਧੀ ਸੜਕ ਜਾਂਦੀ ਬਟਾਲਾ।
ਇਹਦਾ ਪਤਾ ਕੀਤਾ ਸੀ ਅੱਗੇ ਪਿੱਛੇ ਇਹਨਾਂ ਦੇ ਵੀ ਕੋਈ ਨਹੀਂ, ਕੋਈ ਲੈਣ ਤੋਂ ਇਨਕਾਰ। ਬੈਠੋ ਬਾਬਾ ਜੀ, ਆ ਜਾਓ, ਆ ਜਾਓ। ਨਹੀਂ ਦੱਸ, ਆ ਜਾਓ, ਆ ਜਾਓ, ਮੰਨੀ ਦੀ ਹੁੰਦੀ ਗੱਲ, ਆ ਜਾਓ, ਆਓ ਆਓ। ਇਹ ਕਿਹੜੇ ਸੰਗ ਵਾਲੀ ਗੱਲ ਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ ਭੈਣੇ, ਆ ਜਾਓ। ਛਕੋ ਛਕੋ, ਪਹਿਲਾਂ ਛਕੋ, ਛਕ ਲਓ ਜਿਹੜਾ ਬਜ਼ੁਰਗ। ਹਾਂ ਹਾਂ ਲੈ, ਹਾਂ ਕੋਈ ਨਹੀਂ, ਆ ਛਕ ਲਓ, ਛਕ ਲਓ ਪਹਿਲਾਂ, ਛਕ ਲਓ, ਛਕੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਛਕੋ।
ਸੰਗਤਾਂ ਵੱਲੋਂ ਅੱਜ ਤੈਨੂੰ। ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਿਓਈ ਕਲਗੀਆਂ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ ਕਲਗੀਆਂ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ ਕਲਗੀਆਂ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਕਲਗੀਆਂ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਇਨ ਸੇ ਲੋਹੜੀ ਉਗਮੀ ਹੈ, ਇਨ ਸੇ ਲੋਹੜੀ ਉਗਮੀ ਹੈ, ਇਨ ਸੇ ਭਰ ਲੈ ਥਾਲ ਅੱਜ ਦਿਨ ਲੋਹੜੀ ਦਾ। ਭਾਜੀ ਸੇ ਲੋਹੜੀ ਉਗਮੀ ਹੈ, ਭਾਜੀ ਸੇ ਲੋਹੜੀ ਉਗਮੀ ਹੈ, ਭਾਬੀ ਨੇ ਭਰ ਲੈ ਥਾਲ ਅੱਜ ਦਿਨ ਲੋਹੜੀ ਦਾ। ਇਨ ਸੇ ਲੋਹੜੀ ਉਗਮੀ, ਇਨ ਸੇ ਲੋਹੜੀ ਉਗਮੀ, ਇਨ ਸੇ ਭਰ ਲੈ ਥਾਲ ਅੱਜ ਦਿਨ ਲੋਹੜੀ ਦਾ। ਅੰਕਲ ਸੇ ਲੋਹੜੀ ਉਗਮੀ ਹੈ, ਅੰਕਲ ਸੇ ਲੋਹੜੀ ਉਗਮੀ ਹੈ, ਆਂਟੀ ਨੇ ਭਰ ਲੈ ਥਾਲ ਅੱਜ ਦਿਨ ਲੋਹੜੀ ਦਾ। ਇਨ ਸੇ ਲੋਹੜੀ ਉਗਮੀ, ਇਨ ਸੇ ਲੋਹੜੀ ਉਗਮੀ, ਇਨ ਸੇ ਭਰ ਲੈ ਥਾਲ ਅੱਜ ਦਿਨ ਲੋਹੜੀ ਦਾ। ਬਸ ਭਾਜੀ। ਵੇ ਕਿਉਂ ਖੜ ਖੜ ਲਾਈਆ ਪਿੱਪਲੀ ਦੇ ਪੱਤਿਆਂ ਵੇ, ਕਿਉਂ ਖੜ ਖੜ ਲਾਈਆ। ਧੀਆਂ ਨੂੰ ਤੋਰ ਕੇ ਰੁੱਤ ਨੋਹਾਂ ਦੀ ਆਈ ਆ, ਧੀਆਂ ਨੂੰ ਤੋਰ ਕੇ ਰੁੱਤ ਨੋਹਾਂ ਦੀ ਆਈ ਆ। ਪਿੱਪਲੀ ਦੇ ਪੱਤਿਆਂ ਵੇ ਕਿਉਂ ਖੜ ਖੜ ਲਾਈਆ, ਪਿੱਪਲੀ ਦੇ ਪੱਤਿਆਂ ਵੇ ਕਿਉਂ ਖੜ ਖੜ ਲਾਈਆ। ਧੀਆਂ ਨੂੰ ਤੋਰ ਕੇ ਰੁੱਤ ਨੋਹਾਂ ਦੀ ਆਈ ਆ, ਧੀਆਂ ਨੂੰ ਤੋਰ ਕੇ ਰੁੱਤ ਨੋਹਾਂ ਦੀ ਆਈ ਆ।
ਨੋਹਾਂ ਨੂੰ ਲਿਆ ਕੇ ਨੀ
ਰੁੱਤ ਪੋਤਿਆਂ ਦੀ ਆਈ ਆ, ਨੋਹਾਂ ਨੂੰ ਲਿਆ ਕੇ ਨੀ ਰੁੱਤ ਪੋਤਿਆਂ ਦੀ ਆਈ ਆ।
ਠੀਕ ਆ, ਚਲੋ ਖੁਸ਼ ਖੁਸ਼ ਜਾਓ।
ਹਾਂਜੀ।
ਠੀਕ ਹੈ ਜੀ, ਧੰਨਵਾਦ ਧੰਨਵਾਦ। ਇਹ ਸਾਡਾ ਸੁਖਮੰਦਰ ਸਿੰਘ ਕਿਵੇਂ ਆ? ਠੀਕ ਹੈ ਜੀ। ਠੀਕ ਆ? ਗੋਡਾ ਕਿਵੇਂ ਠੀਕ ਆ? ਹਾਂ ਠੀਕ ਹੈ। ਕਿਹੜਾ ਗੋਡਾ ਸੀ? ਆਹ ਸੀ ਨਾ? ਆਹ ਸੀ। ਚੱਪਣੀ ਬਿਲਕੁਲ ਟੁੱਟੀ ਹੋਈ ਸੀ, ਦਸੂਹੇ ਤੋਂ ਲੈ ਕੇ ਆਂਦਾ ਸੀ ਤੇ ਆਪਰੇਟ ਹੋਇਆ, ਕਾਫੀ ਦਿਨ ਕਾਫੀ ਚਿਰ ਹਸਪੀਟਲ ਦੇ ਵਿੱਚ ਲਾਇਆ। ਹੁਣ ਠੀਕ ਆ ਬਿਲਕੁਲ। ਖੜੇ ਹੋ ਕੇ ਦਿਖਾ ਲਓ। ਓ ਬੱਲੇ ਬੱਲੇ ਬੱਲੇ, ਤੁਰਦੇ ਫਿਰ ਆਏ ਨਾ ਪੂਰਾ ਹਨਾ? ਕੋਈ ਦਰਦ ਦੁਰਦ? ਠੀਕ ਆ। ਇਹ ਬਾਬਾ ਜੀ ਸਾਡੇ ਨਿਰਮਲ ਸਿੰਘ ਆ। ਬਾਬਾ ਜੀ ਬੈਠੋ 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 ਬੈਠੋ। ਇਹਨਾਂ ਦੇ ਇੱਕ ਬੇਟਾ ਬਾਬਾ ਜੀ ਹੈ ਨਾ ਤੁਹਾਡਾ ਬਾਹਰ ਆ, ਬਹਿਰੀਨ, ਇੱਕ ਵਾਰੀ ਵੀ ਨਹੀਂ ਆਇਆ ਨਾ ਫੋਨ ਕੀਤਾ ਹੈ?
ਹਾਂਜੀ, ਬਾਹਰ ਹੈ ਜੀ, ਬਾਹਰ ਜੀ। ਨਾ ਨਾ, ਆਇਆ ਜਾਂ ਨਹੀਂ ਆਇਆ ਸੀਗਾ।
ਨਹੀਂ, ਸਾਡੇ ਕੋਲ ਤਾਂ ਆਇਆ ਨਹੀਂ ਬਾਬਾ ਜੀ।
ਆਹ ਫਿਰ ਉਹੀ ਤਾਂ ਗੱਲ ਹੈ।
ਉਹਨੂੰ ਪੁੱਛਣਾ ਚਾਹੀਦਾ ਸੀ ਨਾ।
ਐਤਕੀ ਲੈ ਕੇ ਗਏ ਸੀਗੇ ਇੱਕ ਵਾਰੀ ਤੁਹਾਡੇ ਜਾਣੀ ਕਿ, ਫਿਰ ਕਹਿੰਦੇ ਨਹੀਂ, ਮੈਂ ਡੈਡੀ ਇਕੱਲਾ ਹੀ ਚੱਲ ਜਾਂਦਾ।
ਹਾਂ,
ਫਿਰ ਇਕੱਲਾ ਹੀ ਦੋ ਕੁ ਮੁੰਡਿਆਂ ਨਾਲ ਲੈ ਕੇ ਨਾ ਚੱਲ ਗਿਆ ਸੀਗਾ ਇੱਕ ਵਾਰੀ, ਮਿਲਣ ਗਿਆ ਤੁਹਾਨੂੰ।
ਵਾਹਿਗੁਰੂ। ਸਾਨੂੰ ਤਾਂ ਆਇਆ ਹੀ ਨਹੀਂ ਮਿਲਣ, ਨਾ ਫੋਨ ਕੀਤਾ ਨਾ ਸਾਡੀ ਟੀਮ ਨੂੰ ਕੀਤਾ ਨਾ।
ਤੇ ਉਹ ਫਿਰ ਉਹ ਇੱਥੇ ਜੀ
ਮਨਿੰਦਰ ਆਇਆ ਨਹੀਂ ਹੈ ਨਾ?
ਜਿਹੜਾ ਆਪਣਾ ਇੱਥੇ ਜਿਹੜੀ ਆਪਣੀ ਰਿਹਾਇਸ਼ ਇੱਥੇ ਸੀ ਨਾ, ਉਹਦੇ ਨਾਲ ਸਾਡੇ ਬਹੁਤ ਸੰਪਰਕ ਸੀ।
ਨਹੀਂ ਆਇਆ? ਨਹੀਂ ਆਇਆ ਨਾ। ਬਿਲਕੁਲ ਠੀਕ। ਚੱਲ ਕੋਈ ਨਹੀਂ ਬਾਬਾ, ਮਹਾਰਾਜ ਆ ਸਾਡਾ ਪਰਿਵਾਰ ਹੀ ਆ, ਗੁਰੂ ਸਾਹਿਬ ਕਿਰਪਾ ਕਰਨ।
ਇਹ ਸਾਡੇ ਇੱਥੇ ਜਾਣੀ ਕਿ ਭਾਜੀ ਤਾਂ ਮਾਤਾ ਜੀ ਇੱਥੇ ਆਉਂਦੇ ਆ ਹਰੇਕ, ਜਾਣੀ ਕਿ ਇਕੱਲੇ ਹੀ ਗਏ ਆ।
ਹਾਂਜੀ ਹਾਂਜੀ ਹਾਂਜੀ। ਇੱਧਰ ਸਾਡਾ ਸੰਜੀਵ ਗੁਪਤਾ ਜੀ ਹੈ ਨਾ? ਸੰਜੀਵ ਗੁਪਤਾ ਜੀ, ਗੁਪਤਾ ਕਿ ਸ਼ਰਮਾ? ਗੁਪਤਾ, ਸੰਜੀਵ ਗੁਪਤਾ ਜੀ। ਇਹ BCom ਕੀਤੀ ਹੋਈ ਆ, BCom, ਤੇ ਹੁਸ਼ਿਆਰਪੁਰ ਤੋਂ ਲੈ ਕੇ ਆਂਦਾ ਸੀ, ਸਾਨੂੰ ਕਾਲ ਕੀਤੀ ਸੀ ਤੇ ਬਿਲਕੁਲ ਇੱਕ ਸ਼ਰਟ ਸੀ ਉੱਪਰੋਂ, ਥੱਲਿਓਂ ਬਿਲਕੁਲ ਅਲਫ ਨੰਗਨ ਹਾਲਤ ਵਿੱਚ ਪਏ ਸੀ ਤੇ ਇਹਨਾਂ ਨੇ 16 ਸਾਲ ਪਾਠ ਕੀਤਾ। ਕਿੱਥੇ ਕੀਤਾ ਸੀ? ਨਾਨਕਸਰ ਕਲੇਰਾਂ, ਸੱਚ, ਨਾਨਕਸਰ ਕਲੇਰਾਂ ਦੇ ਵਿੱਚ 16 ਸਾਲ ਪਾਠ ਕੀਤਾ, 15.5 ਸਾਲ ਪਾਠ ਕੀਤਾ। BCom ਪੜ੍ਹੇ ਹੋਇਆ, ਕੈਨੇਡਾ ਦੇ ਵਿੱਚ ਮੈਰਿਜ ਹੋਈ ਸੀ, ਉਹ ਜਿਹੜੀ ਘਰਵਾਲੀ ਸੀ ਉਹ ਛੱਡ ਕੇ ਜਾ ਚੁੱਕੀ। ਫਿਰ ਇਹਨਾਂ ਨੇ ਮੈਂਟਲੀ ਆਪਣੇ ਲੈ ਗਏ, ਜਦੋਂ ਪਰਿਵਾਰ ਖੇਰੂ ਖੇਰੂ ਹੋ ਗਿਆ ਤੇ ਦਿਮਾਗ ਤੇ ਲੈ ਗਏ ਅਸਰ, ਤੇ BCom ਪੜ੍ਹਾਈ। ਕੋਈ ਕੰਮ ਵੀ ਕਰਦੇ ਸੀ ਸੰਜੀਵ ਜੀ? ਕੰਮ ਕੀਤਾ?
ਕੰਮ ਨੌਕਰੀਆਂ ਕੀਤੀ ਸੀ ਪ੍ਰਾਈਵੇਟ ਹੀ ਇੱਕ ਦੋ।
ਜਾਂ ਪ੍ਰਾਈਵੇਟ ਨੌਕਰੀ ਕੀਤੀ। ਤੁਹਾਨੂੰ ਉਹ ਨਹੀਂ ਬੁਲਾਇਆ ਹੀ ਨਹੀਂ ਬਾਹਰ ਕੈਨੇਡਾ 'ਚ? ਉਹਨਾਂ ਨੇ ਕੈਨੇਡਾ 'ਚ ਨਹੀਂ ਬੁਲਾਇਆ, ਉੱਥੋਂ ਮੈਂਟਲੀ ਹੋ ਗਏ। ਵਾਹਿਗੁਰੂ, ਇਹ ਦੇਖੋ ਜਦੋਂ ਜ਼ਿੰਦਗੀ ਦੇ ਵਿੱਚ ਨਾ ਕਿਸੇ ਨੇ ਸੁਪਨੇ ਸਜਾਏ ਹੋਣ, ਸੁਪਨੇ ਬੁਣੇ ਹੋਣ, ਤੇ ਜਦੋਂ ਟੁੱਟਦੇ ਆ ਨਾ ਤਾਂ ਫਿਰ ਉਹ ਜਿਹੜੀ ਗਹਿਰੀ ਸੱਟ ਲੱਗਦੀ ਆ ਤੇ ਉਹਦੇ ਨਾਲ ਉਹ ਝੱਲੀ ਨਹੀਂ ਜਾਂਦੀ। ਇਸ ਕਰਕੇ ਕਈ ਹਾਲਾਤ, ਜ਼ਿਆਦਾਤਰ ਹਾਲਾਤ ਜਿਹੜੇ ਵਿਗੜਦੇ ਆ ਨਾ, ਉਹ ਸੁਪਨੇ ਬਿਖਰਨ ਦੇ ਕਾਰਨ ਜ਼ਿਆਦਾ ਹਾਲਾਤ ਵਿਗੜਦੇ ਆ। ਜਦੋਂ ਸੁਪਨੇ ਖੇਰੂ ਖੇਰੂ ਹੋ ਜਾਂਦੇ ਆ, ਉਦੋਂ ਫਿਰ ਜਿਹੜੇ ਹਾਲਾਤ ਕੰਟਰੋਲ ਤੋਂ ਬਾਹਰ ਹੋ ਜਾਂਦੇ ਆ। ਬਾਕੀ ਹੋਰ ਵੀ ਸਾਡੇ ਪਰਿਵਾਰ ਨਾਲ ਅਸੀਂ, ਸਾਡਾ ਬੈਠਾ ਪਰਿਵਾਰ ਹੁਣ ਕਾਫੀ ਛਕ ਕੇ ਜਾ ਚੁੱਕੇ ਆ, ਸਟਾਲ ਲੱਗੇ ਹੋਏ ਸੀਗੇ ਸਾਰੇ ਹੁਣ ਛਕ ਕੇ। ਧੰਨਵਾਦ ਮੈਂ ਕਰਦਾ ਮੋਹਨ ਸਿੰਘ ਇਟਲੀ ਤੋਂ, ਇੱਥੇ ਬਾਘਿਆਂ ਤੋਂ, ਉਹਨਾਂ ਨੇ ਕਾਫੀ ਸੇਵਾ ਜਿਹੜੀ ਸਟਾਲਾਂ ਦੇ ਵਿੱਚ ਜਿਹੜੀ ਖਾਣ ਪੀਣ ਦੇ ਲਈ ਅੱਜ ਜਿਹੜੀ ਕੀਤੀ ਆ। ਤੇ ਬਾਕੀ ਗੁਰ ਆਸਰਾ ਸੇਵਾ ਘਰ ਨੇ ਆਪ ਸਾਰੀ ਜਿਹੜੇ ਸਾਡੇ NRI ਭਰਾ ਵੀਰ ਜਿਹੜੇ ਇਹੋ ਜਿਹੇ ਸਾਡੇ ਸਹਿਯੋਗ ਕਰਦੇ ਸੰਸਥਾ ਦੇ ਨਾਲ, ਬਹੁਤ ਵੀਰ ਆ, ਬਹੁਤ ਭਰਾ, ਸਾਡੀਆਂ ਭੈਣਾਂ ਜਿਹੜੇ ਸਾਡਾ ਇੱਕ ਪਰਿਵਾਰ ਵਾਂਗੂ ਜੁੜ ਕੇ ਜਿਹੜਾ ਇਹ ਸਹਿਯੋਗ ਕਰ ਰਹੇ ਆ। ਮੈਂ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਜਿਹੜੀਆਂ ਸੇਵਾਵਾਂ ਕਰਦੇ ਰਹਿਣ। 26 ਜਨਵਰੀ ਨੂੰ ਪ੍ਰਕਾਸ਼ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ ਮਨਾਇਆ ਜਾ ਰਿਹਾ। ਮੈਂ ਤਹਿ ਦਿਲ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਰੂਰ 26 ਜਨਵਰੀ ਨੂੰ ਪ੍ਰਕਾਸ਼ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ ਮਨਾਇਆ ਜਾਊਗਾ। ਸ਼ਾਮ ਨੂੰ ਕੀਰਤਨ ਦਰਬਾਰ ਆ, 5 ਵਜੇ ਆਰੰਭਤਾ ਹੋਊਗੀ 11 ਵਜੇ ਤੱਕ, ਜਿਹਦੇ ਵਿੱਚ ਕੀਰਤਨੀਆਂ ਜਥੇ, ਕਵੀਸ਼ਰੀ ਜਥੇ ਅਤੇ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਸਾਰਿਆਂ ਨੂੰ ਬੇਨਤੀ, ਵੱਧ ਚੜ੍ਹ ਕੇ ਸੰਗਤ ਜਿਹੜੀ ਉਸ ਕੀਰਤਨ ਦਰਬਾਰ ਦੇ ਵਿੱਚ ਜ਼ਰੂਰ ਪਹੁੰਚ ਕੇ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।